ਇਹਦਾ ਕਲਰ ਪੇਂਟ ਸਾਰਾ ਓਰੀਜਨਲ ਆ ਬਾਈ?
ਓਰੀਜਨਲ ਹੈ ਬਾਈ।
ਓਕੇ, ਵਿੱਚੋਂ ਦੇਖੀਏ ਆਪਾਂ ਖੋਲ ਕੇ ਇਹਨੂੰ। ਤੇ ਇਧਰੋਂ ਵੀ ਧਰਮੇ ਦਿਖਾ ਕੰਡੀਸ਼ਨ ਟਰੈਕਟਰ ਦੀ।
ਨੰਬਰ ਪੰਜਾਬ ਦਾ, ਕਿਰਲੋਸਕਰ ਇੰਜਣ।
ਪੰਪ ਪੰਪ ਸਾਰਾ ਚੈੱਕ ਕਰਵਾ ਦੇ, ਕਿਰਲੋਸਕਰ ਇੰਜਨ, ਨੰਬਰ ਬਾਈ ਪੰਜਾਬ ਦਾ?
ਪੰਜਾਬ, ਪੰਜਾਬ।
ਧਰਮੇ ਆਹ ਕਰਵਾ ਚੈੱਕ, ਆਹ ਸਾਰਾ ਬਾਈ ਕਹਿੰਦਾ ਓਰੀਜਨਲ ਹੈ ਨਾ।
ਟਾਇਰ ਟੂਰ ਨਾਲ ਦੇ ਆ।
ਮਗਰਾੜ ਦਿਖਾ ਦੇ, ਪੂਰੇ ਹੀ ਸਾਫ਼ ਨੇ ਟਰੈਕਟਰ ਦੇ। ਛਤਰੀ ਦਿਖਾ ਦੇ, ਜਮਾਂ ਹੀ ਨਵੀਂ ਹੈ। ਪਿੱਛੋਂ ਕੰਡੀਸ਼ਨ ਦਿਖਾ ਕੇ ਆ ਟਰੈਕਟਰ ਲਿੰਕਾਂ ਲੁੰਕਾਂ ਸਮਾਰ ਕੇ ਚੈੱਕ ਕਰਵਾ ਦੇ ਸਾਰੀਆਂ।
ਬਾਕੀ ਤਾਂ ਚੰਗਾ ਸਾਰੇ।
ਤੇ ਆਹ ਦੇਖੀ ਬਈ, ਇਹਦੇ ਟਾਇਰ ਕਿੰਨੇ ਪੈਸੇ, ਟਾਇਰ ਨਾਲ ਦੇ ਨੇ?
ਨਾਲ ਦੇ, ਨਾਲ ਦੇ ਹੈਗੇ 75 80 ਪੈਸੇ।
ਅੱਛਾ, ਆਹ ਦੇ ਹਾਂ, 20 ਮਾਡਲ ਆ, ਮਾਰ ਕੇ 20 ਤੇ ਪਿਆ। ਬਈ ਚੱਲਿਆ ਕਿੰਨਾ ਕੁ ਇਹ?
ਚੱਲਿਆ ਹੈਗਾ 22-2300 ਘੰਟਾ।
22-2300 ਮਿੱਤਰੋ ਘੰਟਾ ਚੱਲਿਆ ਹੋਇਆ, 2020 ਮਾਡਲ ਆ ਬਾਈ। ਇਹਦਾ ਨੰਬਰ ਕਿੱਥੋਂ ਦਾ ਹੋਊ ਉਸਤਾਦ?
ਪੰਜਾਬ ਦੇ ਆ ਜੀ।
ਇਹ ਹੈਗਾ 2010 ਮਾਡਲ। ਮੂਹਰੇ ਜਹਾਜ਼ੀ ਟਾਇਰ ਪਏ ਹੋਏ ਨੇ।
ਹਾਂਜੀ।
ਗੁੱਡੀਅਰ ਦੇ ਹਨਾ ਬਾਈ। ਤੇ ਮਗਰਲਾ ਜੋੜਾ ਹੈਗਾ ਇਹਦਾ MRF ਦਾ। ਕਿੰਨੇ ਮਿੱਤਰੋ, ਅੱਜ ਤੁਹਾਡੇ ਵਾਸਤੇ ਨਾ ਚਾਰ ਪੰਜ ਟਰੈਕਟਰ ਹੋਰ ਲਿਆਂਦੇ, ਪੂਰੀ ਘੈਂਟ ਕੰਡੀਸ਼ਨ ਦੇ, ਪੂਰੀ ਫੁੱਲ ਗਾਰੰਟੀ ਵਾਲੇ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਆਪਾਂ ਪਹੁੰਚ ਗਏ ਬਾਈ ਗੁਰਲਾਲ ਦੇ ਸ਼ੋਰੂਮ ਤੇ। ਬਹੁਤ ਚਿਰਾਂ ਤੋਂ ਬਾਈ ਟਰੈਕਟਰਾਂ ਦੇ ਕਾਰੋਬਾਰ ਨਾਲ ਜੁੜਿਆ ਹੋਇਆ, ਘੈਂਟ ਟਰੈਕਟਰ ਵੇਚਦਾ, ਵੇਚਦਾ ਵੀ ਗਾਰੰਟੀ ਵਾਲੇ, ਅੱਜ ਤੱਕ ਕੋਈ ਲਾਂਭਾ ਵੀ ਨਹੀਂ ਆਇਆ। ਗੁਰਲਾਲ, ਮੇਰੀ ਗੱਲ ਸਹੀ ਹੈ ਨਾ ਬਾਈ?
ਸਹੀ ਹੈ ਜੀ।
ਲਾਂਭਾ ਆਉਂਦਾ ਵੀ ਨਹੀਂ। ਇਹ ਵੀ ਮੈਂ ਸਾਰੇ ਸੱਜਣਾਂ ਨੂੰ ਬੇਨਤੀ ਕਰਦਾ ਵੀ ਲਾਂਭਾ ਤੁਹਾਨੂੰ ਆਉਂਦਾ ਵੀ ਨਹੀਂ, ਕਿਉਂਕਿ ਕਾਰਨ ਇਹ ਆ, ਪਿੰਡ ਬਾਈ ਦਾ ਹੈਗਾ ਫਰਵਾਹੀ, ਤੇ ਬਾਈ ਨਾ ਪਿੰਡ ਫਰਵਾਹੀ ਦੇ ਵਿੱਚ ਹੀ ਟਰੈਕਟਰਾਂ ਦਾ ਕਾਰੋਬਾਰ ਕਰਦਾ। ਤੇ ਬਾਈ ਇਹ ਗੁਰਲਾਲ ਕਿੰਨਾ ਮਾਡਲ ਆਪਣੀ, ਇਹਦੇ ਬਾਰੇ ਦੱਸੋ।
10 ਮਾਡਲ ਹੈ।
2010 ਮਾਡਲ ਆ।
10।
ਤੇ ਜੇ ਗੱਲ ਕਰੀਏ, ਇਹਦਾ ਕਲਰ ਪੇਂਟ ਸਾਰਾ ਓਰੀਜਨਲ ਆ ਬਾਈ?
ਓਰੀਜਨਲ ਹੈ ਬਾਈ।
ਓਕੇ, ਵਿੱਚੋਂ ਦੇਖੀਏ ਆਪਾਂ ਖੋਲ ਕੇ ਇਹਨੂੰ।
ਇੰਜਨ ਖੁੱਲਿਆ, ਰਿੰਗ ਪਏ ਹੋਏ ਇਹਨਾਂ ਦੇ।
ਐਸਾ ਰਿੰਗ ਪਏ ਹੋਏ ਨੇ।
ਹਾਂ।
ਓਕੇ, ਉਹਦਾ ਹੁਣ ਚੱਲ ਚਲਾਵੇ ਤਾਂ ਕਿਵੇਂ ਆ ਇਹ?
ਚਲਾਈ ਪੂਰੀ ਵਧੀਆ।
ਓਕੇ, 10 ਮਾਡਲ ਹੈ।
10 ਮਾਡਲ ਹੈ।
ਤੇ ਰਿੰਗ ਪਏ ਹੋਏ ਨੇ, ਮਤਲਬ ਉਹ ਅੱਜ ਦੀ ਘੜੀ ਰੁਪਈਆ ਨਹੀਂ ਭਾਲਦਾ।
ਨਾ ਨਾ।
ਮਗਰਲੇ ਟਾਇਰਾਂ ਦੀ ਕੰਡੀਸ਼ਨ ਕੀ ਆ?
ਹੈਗੇ 70 75 ਕੁ ਪੈਸੇ।
70 ਪੈਸੇ ਟਾਇਰ ਨੇ, BKT ਦੇ ਟਾਇਰ ਨੇ। ਧਰਮੇ ਰਿਮ ਚੈੱਕ ਕਰਾ ਦੇ, ਮਗਰਾਡਾਂ ਦਾ ਚੈੱਕ ਕਰਵਾ ਦੇ, ਉੱਪਰੋਂ ਵੀ ਘੈਂਟ ਆ ਹਨਾ। ਛਤਰੀ ਵਗੈਰਾ ਦਿਖਾ ਦੇ। ਕੰਡੀਸ਼ਨ ਤਾਂ ਬਈ ਸਾਰੀ ਓਰੀਜਨਲ ਆ। ਕਿਰਲੋਸਕਰ ਇੰਜਣ ਦਾ ਨਾ ਇਹ?
ਮਾੜੇ ਜਿਹੇ ਮਗਰਾਟ ਹੋਏ ਨੇ ਸਾਈਡਾਂ ਥੋੜੇ ਥੋੜੇ।
ਅੱਛਾ, ਮਗਰਾੜ ਥੋੜੇ ਥੋੜੇ ਹੋਏ ਹੋਏ ਨੇ।
ਹਾਂ।
ਓਕੇ, ਜਿਹੜੀ ਚੀਜ਼ ਹੋਈ ਸੱਜਣੋ ਆਪਾਂ ਦੱਸ ਕੇ ਦਵਾਂਗੇ। ਧਰਮੇ ਆਹ ਸਫਾਈ ਦਿਖਾ, ਆਹ ਸਾਰਾ ਓਰੀਜਨਲ ਹੈ।
ਬਾਡੀ ਓਰੀਜਨਲ ਹੀ ਆ।
ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ। ਕਿਰਲੋਸਕਰ ਇੰਜਣ ਦਾ, ਮੂਹਰਲੇ ਟਾਇਰ ਹੈਗੇ ਨੇ ਬਾਈ ਇਹਦੇ BKT ਦੇ ਹਨਾ?
BKT ਦੇ ਚੌਕੜੇ।
ਇਹ ਵੀ ਓਨੇ ਕੁ ਹੈਗੇ ਆ।
ਹਾਂ ਹਾਂ।
ਤੇ ਇਧਰੋਂ ਵੀ ਧਰਮੇ ਦਿਖਾ ਕੰਡੀਸ਼ਨ ਟਰੈਕਟਰ ਦੀ।
ਨੰਬਰ ਪੰਜਾਬ ਦਾ, ਕਿਰਲੋਸਕਰ ਇੰਜਣ।
ਪੰਪ ਪੰਪ ਸਾਰਾ ਚੈੱਕ ਕਰਵਾ ਦੇ, ਕਿਰਲੋਸਕਰ ਇੰਜਣ, ਨੰਬਰ ਬਾਈ ਪੰਜਾਬ ਦਾ?
ਪੰਜਾਬ, ਪੰਜਾਬ।
ਤੇ ਪਾਰਟੀ ਕਿੰਨਵੀਂ ਦੇ ਨਾਂ ਹੋਊ ਬਾਈ?
ਇਹ ਦੂਜੀ ਦੇ ਆ।
ਦੂਜੀ ਪਾਰਟੀ ਦੇ ਨਾਮ ਹੈ। ਤੇ ਜੇ ਗੱਲ ਕਰੀਏ ਇਹਦੀ ਡਿਮਾਂਡ ਦੀ, ਕਿੰਨੇ ਦਾ?
ਡਿਮਾਂਡ ਕਹਿੰਦੇ 3.45, 40 ਦਾ ਦੇ ਦਾਂਗੇ ਤੈਨੂੰ।
3 ਲੱਖ ਤੇ 40 ਹਜ਼ਾਰ ਦਾ। 40 ਦੇ ਵਿੱਚੋਂ ਵੀ ਥੋੜਾ ਮੋਟਾ ਮਾਣ ਤਾਣ ਹੋ ਜੂ?
ਮਾਣ ਕਰ।
ਲੈ ਮਿੱਤਰੋ, 3.40 ਦੇ ਵਿੱਚੋਂ ਵੀ ਥੋੜਾ ਮੋਟਾ ਮਾਣ ਤਾਣ ਹੋਊ। ਤੇ ਬਈ ਜਿਹੜਾ ਆ ਖੜਾ ਪ੍ਰੀਤ?
ਇਹ 20 ਮਾਡਲ ਹੈ।
ਇਹ ਹੈਗਾ 2020 ਮਾਡਲ। ਬਾਈ, ਬਾਡੀ ਲਾਈਨ ਦਾ ਸਾਰੇ ਓਰੀਜਨਲ ਹੈ?
ਓਰੀਜਨਲ ਆ ਸਾਰਾ ਪੱਟੀ।
ਸੋ ਦਾ ਵੀ ਸਾਰਾ ਓਰੀਜਨਲ ਹੈ?
ਕੱਲੇ ਹਿੱਸੇ ਤੇ ਉੱਤੇ ਉੱਤੇ ਵੱਜਿਆ ਹੋਇਆ, ਉੱਤੇ ਉੱਪਰ ਉੱਪਰ ਵੱਜਿਆ ਹੋਇਆ, ਆਹ ਚੀਜ਼ਾਂ ਤੇ ਨਹੀਂ।
ਅੱਛਾ, ਕੱਲਾ ਇੱਥੇ ਪੇਂਟ ਵੱਜਿਆ ਹੋਇਆ।
ਉੱਪਰ ਉੱਪਰਲੇ ਪਾਸੇ।
ਓਕੇ, ਧਰਮੇ ਆਹ ਕਰਵਾ ਚੈੱਕ, ਆਹ ਸਾਰਾ ਬਾਈ ਕਹਿੰਦਾ ਓਰੀਜਨਲ ਹੈ ਮਗਰਾੜ ਦਿਖਾ ਦੇ, ਪੂਰੇ ਹੀ ਸਾਫ਼ ਨੇ ਟਰੈਕਟਰ ਦੇ।
ਟਾਇਰ ਟੂਰ ਨਾਲ ਦੇ ਆ।
ਛਤਰੀ ਦਿਖਾ ਦੇ, ਜਮਾਂ ਹੀ ਨਵੀਂ ਹੈ। ਪਿੱਛੋਂ ਕੰਡੀਸ਼ਨ ਦਿਖਾ ਕੇ ਆ ਟਰੈਕਟਰ ਲਿੰਕਾਂ ਲੁੰਕਾਂ ਸਮਾਰ ਕੇ ਚੈੱਕ ਕਰਵਾ ਦੇ ਸਾਰੀਆਂ।
ਬਾਕੀ ਤਾਂ ਚੰਗਾ ਸਾਰੇ।
ਤੇ ਆਹ ਦੇਖੀ ਬਈ, ਇਹਦੇ ਟਾਇਰ ਕਿੰਨੇ ਪੈਸੇ, ਟਾਇਰ ਨਾਲ ਦੇ ਨੇ?
ਨਾਲ ਦੇ ਨਾਲ ਦੇ ਹੈਗੇ 75 80 ਪੈਸੇ।
ਅੱਛਾ, ਆਹ ਦੇ ਹਾਂ, 20 ਮਾਡਲ ਆ, ਮਾਰ ਕੇ 20 ਤੇ ਪਿਆ। ਬਈ ਚੱਲਿਆ ਕਿੰਨਾ ਕੁ ਇਹ?
ਚੱਲਿਆ ਹੈਗਾ 22-2300 ਘੰਟਾ।
22-2300 ਮਿੱਤਰੋ ਘੰਟਾ ਚੱਲਿਆ ਹੋਇਆ, 2020 ਮਾਡਲ ਆ ਬਾਈ। ਇਹਦਾ ਨੰਬਰ ਕਿੱਥੋਂ ਦਾ ਹੋਊ ਉਸਤਾਦ?
ਪੰਜਾਬ ਦੇ ਹੈ ਜੀ।
ਪੰਜਾਬ ਦਾ ਨੰਬਰ ਆ, ਪਾਰਟੀ ਵੀ ਫਸਟ ਦੇ ਨਾਮ ਆ?
ਫਸਟ ਪਾਰਟੀ ਦਾ।
ਓਕੇ, ਧਰਮੇ ਪੈਰਦਾਨ ਵੀ ਚੈੱਕ ਕਰਵਾ ਦੇ, ਜਮੀ ਨਵਾਂ ਟਰੈਕਟਰ ਪਿਆ। ਬਈ ਇਹ ਦੱਸਿਓ ਗੁਰਲਾਲ, ਇਹ ਟਰੈਕਟਰ ਬਣੂ ਕਿੰਨੇ ਦਾ?
4.30 ਕਹਿੰਦੇ, 4.25 ਦਾ ਦੇ ਦਾਂਗੇ ਜੀ।
ਲੈ ਮਿੱਤਰੋ, 4.25 ਲੱਖ ਦਾ ਟਰੈਕਟਰ ਬਣ ਜੂ, ਇਹਦੇ ਵਿੱਚੋਂ ਵੀ ਤੁਹਾਡਾ ਮਾਣ ਤਾਣ ਹੋ ਜੂ ਨਾ ਬਈ?
ਕਰ ਦਾਂਗੇ ਮਾਨ।
ਠੀਕ ਹੈ, ਕਰੋ ਸੰਪਰਕ। ਤੇ ਬਈ ਜਿਹੜਾ ਆ ਖੜਾ 5204?
10 ਮਾਡਲ ਆ ਜੀ।
ਇਹ ਹੈਗਾ 2010 ਮਾਡਲ, ਮੂਹਰੇ ਜਹਾਜ਼ੀ ਟਾਇਰ ਪਏ ਹੋਏ ਨੇ।
ਹਾਂਜੀ।
ਗੁੱਡੀਅਰ ਦੇ ਹਨਾ ਬਈ। ਤੇ ਮਗਰਲਾ ਜੋੜਾ ਹੈਗਾ ਇਹਦਾ MRF ਦਾ। ਕਿੰਨੇ ਪੈਸੇ ਹੋਣੇ ਆ ਬਈ ਤੇ ਟਾਇਰ?
ਹੈਗੇ 80 85 ਪੈਸੇ।
80 85 ਪੈਸੇ ਮਿੱਤਰੋ ਟਾਇਰ ਨੇ। ਰਿਮਾਂ ਦਾ ਚੈੱਕ ਕਰਵਾ ਦੇ ਵੀਰੇ, ਮਗਰਾੜਾਂ ਦਾ ਚੈੱਕ ਕਰਵਾ ਦੇ। ਇੰਡੀਕੇਟਰਾਂ ਦੇ ਉੱਪਰ ਜਾਲੀਆਂ ਲੱਗੀਆਂ ਹੋਈਆਂ ਨੇ ਮਜ਼ਬੂਤ, ਸਰੀਏ ਦੀਆਂ ਬਣਵਾ ਕੇ।
ਚਲਾਈ ਚਲੂਈ ਬਹੁਤ ਚੰਗੀ ਆ ਟਰੈਕਟਰ ਦੀ।
ਚਲਾਈ ਪੂਰੀ ਚੰਗੀ ਆ ਬਈ?
ਚੰਗੀ ਆ।
ਓਕੇ, ਤੇ ਬਈ ਇਹ ਵੀ ਸਾਰਾ ਓਰੀਜਨਲ ਹੈ?
ਓਰੀਜਨਲ ਆ।
ਧਰਮੇ ਆਹ ਮਾਰ ਦੇ ਕਰਾਂ ਇੰਜਨ ਤੇ ਕੈਮਰਾ।
ਲੈਣ ਸਾਰੇ ਓਰੀਜਨਲ।
ਪੈਰਦਾਨ ਦਿਖਾ ਦੇ ਸਮਾਰ ਕੇ, ਮਗਰਾੜ ਵਿੱਚੋਂ ਦਿਖਾ ਦੇ, ਕੋਈ ਗਲੇ ਨਹੀਂ ਹੋਏ ਮਿੱਤਰੋ। ਤੇ PB 60 ਹੈ ਬਈ?
ਹਾਂ।
ਹਾਂ, ਨੰਬਰ ਇਹਦਾ ਪੰਜਾਬ ਦਾ।
ਗਿੱਦੜਬਾਹੇ ਦਾ ਨੰਬਰ।
ਗਿੱਦੜਬਾਹੇ ਦਾ ਨੰਬਰ। ਇਹ ਕਿਹੜੀ ਪਾਰਟੀ ਦਾ ਨਾਮ ਆ ਵੀਰੇ?
ਇਹ ਵੀ ਸੈਕਿੰਡ ਦਾ ਹੀ ਹੈ।
ਸੈਕੰਡ ਪਾਰਟੀ ਦੇ ਨਾਮ ਹੈ। ਧਰਮੇ ਪੈਰਦਾਨ ਕਰਵਾ ਚੈੱਕ ਇਹਦੇ ਵੀ, ਹਨਾ?
ਵਧੀਆ ਟਰੈਕਟਰ ਸਾਰੇ।
ਹਾਂ, ਚੰਗਾ ਟਰੈਕਟਰ ਆ ਬਈ, ਕੰਡੀਸ਼ਨ ਦਾ। ਛਤਰੀ ਵਗੈਰਾ ਦਿਖਾ ਦੇ ਇਹਦੀ, ਹਨਾ? ਤੇ ਸੋ ਦਾ ਇਹ ਵੀ ਸਾਰਾ ਓਰੀਜਨਲ ਆ ਬਈ?
ਓਰੀਜਨਲ, ਓਰੀਜਨਲ।
ਤੇ ਇਹ ਦੱਸਿਆ ਸੀ ਮਾਡਲ ਤੁਸੀਂ ਨੇ?
10।
2010 ਮਾਡਲ, ਨੰਬਰ ਇਹਦਾ ਪੰਜਾਬ ਦਾ।
ਪੰਜਾਬ ਦਾ।
ਤੇ ਕਿੰਨੇ ਦਾ ਬਣੂ ਵੀਰੇ ਇਹ?
ਇਹਦੇ 375 ਦਾ।
3,75,000 ਦਾ।
ਹਾਂਜੀ।
ਓਕੇ, ਮਾਣ ਤਾਨ ਹੋ ਜੂ ਨਾ?
ਮਾਣ ਤਾਨ ਹੋ ਜੂ।
ਲੈ ਮਿੱਤਰੋ, ਮਾਣ ਤਾਨ ਇਹਦੇ ਵਿੱਚੋਂ ਵੀ ਕਰਵਾਵਾਂਗੇ। ਜਿਹੜਾ ਆਹ ਖੜਾ ਬਈ ਸਵਰਾਜ XM?
ਇਹ 12 ਮਾਡਲ ਹੈ।
ਅੱਛਾ, ਇਹ ਹੈਗਾ 2012 ਮਾਡਲ।
ਖੁੱਲਿਆ ਟਾਇਰ ਕਵਰ ਨਹੀਂ ਵੱਡੀ ਟਰੈਕਟਰ ਦਾ।
ਅੱਛਾ।
ਕੋਈ ਤੂੜੀ ਵਾਲੀ ਦੇ ਨਹੀਂ ਚੱਲਿਆ ਪਿਆ। ਇਹ ਆ ਦੇਖੋ ਮੂਹਰੇ ਚ।
ਘਰ ਮੇ ਸਹੀ ਗੱਲ ਆ, ਉਹ ਦੇਖ।
ਹਾਂ, ਚੇਪੇ।
ਰੇਡੀਏਟਰ, ਸਟੀਕਰ ਸਾਰੇ ਚੈੱਕ ਕਰਵਾ ਦੇ।
ਖੁੱਲਿਆ ਕਿਤੋਂ ਵੀ ਨਹੀਂ, ਨਾ ਨਿਊਜ਼ਲ ਨਾ ਟਾਇਰ ਕਵਰ। ਸੀਲਡ ਆ ਸਾਰਾ, ਕਲੱਚ ਵੀ ਨਹੀਂ ਸੀਲਡ ਆ ਟਰੈਕਟਰ ਦਾ, ਕਲੱਚ ਵੀ ਖੁੱਲਿਆ ਨਹੀਂ ਹੈ।
ਕਲੱਚ ਵੀ ਨਹੀਂ ਬਾਈ ਕਹਿੰਦਾ ਖੁੱਲਿਆ। ਦੇਖੋ ਬਈ, ਬਹੁਤ ਘੱਟ ਟਰੈਕਟਰ ਮਿਲਦੇ ਹੁੰਦੇ ਜਿਹੜੇ ਇੰਨੇ ਚੰਗੇ ਹੋਣ, ਹਨਾ?
ਟਰੈਕਟਰ ਦੀ ਟਾਮ ਨੇ ਭੱਟੀ।
ਹਾਂ, XM ਹੈ ਇਹ, ਸਵਰਾਜ 855, 2012 ਮਾਡਲ ਆ ਬਾਈ।
12 ਮਾਡਲ ਆ।
ਇਹਦਾ ਨੰਬਰ ਕਿੱਥੋਂ ਦਾ ਉੱਪਰ ਨਾਲ?
ਮੋਹਾਲੀ ਦਾ, PB 65।
PB 65 Mohali ਦਾ ਨੰਬਰ ਆ। ਵੈਸੇ ਉਧਰ ਤਾਂ ਵੈਸੇ ਟਰੈਕਟਰ ਚੰਗੇ ਮਿਲਦੇ ਆ।
ਫਸਟ ਪਾਰਟੀ ਦਾ।
ਫਸਟ ਪਾਰਟੀ ਦੇ ਆ, ਪਾਵਰ ਸਟੀਅਰਿੰਗ ਆ ਬਾਈ ਇਹ, ਹਨਾ?
ਹਾਂਜੀ, ਹਾਂ।
ਓਕੇ, ਤੇ ਮੂਹਰਲਾ ਜੋੜਾ ਹੈਗਾ ਬਾਈ ਇਹਦਾ MRF ਦਾ। ਕਿੰਨੇ ਪੈਸੇ ਹੋਣੇ ਇਹ?
ਹੈਗਾ 80 ਪੈਸੇ।
80 ਪੈਸੇ ਟਾਇਰ ਪਿਛਲੇ ਬਾਈ?
70 75 ਪੈਸੇ ਪਿਛਲੇ ਨੇ।
ਹਾਂ, ਪਿੱਛੇ ਹੈਗਾ ਜੋੜਾ ਪੋਲੋ ਦਾ। ਮਗਰਾਡਾਂ ਦਾ ਦਿਖਾ ਦੇ ਧਰਮੇ, ਕੰਡੀਸ਼ਨ ਦਾ ਟਰੈਕਟਰ ਕੱਲਾ ਅੱਗੇ ਹੁਣ ਪਿੱਛੋਂ ਵੀ ਚੈੱਕ ਕਰਵਾ ਦੇ। ਕਿੰਨਾ
ਸਾਰਾ ਓਰੀਜਨਲ ਆ, ਲਾ ਬਾਡੀ ਲਾਈਨ ਤੋਂ ਕਿਤੇ ਵੀ ਨਹੀਂ ਮਗਰਾੜ ਮਗਰੂੜ।
ਦੇਖ ਲਿੰਕਾਂ ਲੁੰਕਾਂ ਦਾ
ਅੰਦਰੋਂ ਅੰਦਰੋਂ ਵੀ ਜਿੰਨੀ ਕੁ ਕੋਰ ਕਸੀ ਓਰੀਜਨਲ ਹੀ ਕਸੀ ਵੀ ਹੈ। ਆ ਜਿੱਕਾਂ ਜੁੱਕਾਂ ਦਾ ਵੀ ਸਾਫ ਹੈ, ਕਿਤੇ ਐ ਨਹੀਂ ਤੋੜ ਭੰਨ ਟਰੈਕਟਰ।
ਸਹੀ ਗੱਲ ਹੈ, ਜਿੱਕਾਂ ਦਾ ਵੀ ਟਰੈਕਟਰ ਪੂਰਾ ਸਾਫ ਆ, ਟਿਊਬਾਂ ਦੇ ਚੈੱਕ ਕਰਵਾ ਦੇ ਲੈ। ਸਹੀ ਗੱਲ ਆ ਬਈ, ਟਰੈਕਟਰ ਬੜਾ ਚੰਗਾ ਯਾਰ, ਹਨਾ?
ਚੰਗਾ।
ਛਤਰੀ ਵਗੈਰਾ ਦਿਖਾ ਧਰਮੇ।
ਚਲਾਈ ਚਲੂਈ ਵੀ ਬਹੁਤ ਚੰਗੀਆਂ ਨੇ, ਪਿੱਛੋਂ ਕੀ ਜੀ ਕਰੀ ਜਾਂਦੇ, ਪਿੱਛੋਂ ਹੈ ਨਹੀਂ ਚੂੰਜਾਂ ਜਮੇ।
ਅੱਛਾ, ਜਮੀ ਆਵਾਜ਼ ਨਹੀਂ ਹੈਗੀ। ਆਹ ਦੇਖੋ, ਆਹ ਕਰਵਾਈ ਚੈੱਕ ਲੈ।
ਸੋਹਣਾ ਟਰੈਕਟਰ ਬਈ, ਸਾਂਭਿਆ ਬਹੁਤ ਹੋਇਆ ਬਾਈ।
ਹਾਂ, ਗੇਅਰ ਗੂਰ Sealed, side gear, gear ਗੂਰ ਸਾਰੇ ਸੀਲਡ ਹੈ, ਕਿਤੋਂ ਨਹੀਂ ਖੁੱਲਿਆ ਟਰੈਕਟਰ।
ਸਾਈਡ ਗੇਅਰ ਚ ਆ ਬਾਈ, ਹਨਾ? ਸਾਈਡ ਗੇਅਰ। ਤੇ ਬਾਈ ਮੈਨੂੰ ਇਹ ਦੱਸਿਓ, ਪੰਪ ਪੁੰਪ ਦਿਖਾ ਦੇ ਲੈ ਤਾਂ ਮੈਂ ਡਬਲ ਪੰਪ ਚ ਆ ਇਹ।
ਹਾਂ, ਨਾਲ ਦੇ ਪੰਪ ਨੇ, ਹਜੇ ਖੁੱਲੇ ਨਹੀਂ ਪੰਪ ਪੰਪ ਦੇ।
ਅੱਛਾ, ਨਾਲ ਦੇ ਪੰਪ ਨੇ ਬਾਈ। ਬਾਈ ਕਿੰਨੇ ਦਾ ਬਣੂ? ਮਤਲਬ ਇਹਦਾ ਨੰਬਰ ਹੈਗਾ PB 65 Mohali ਦਾ ਹਨਾ?
ਪੀ 65, ਹਾਂ, ਫਸਟ ਪਾਰਟੀ ਦਾ।
ਇਹ ਫਸਟ ਪਾਰਟੀ ਦੇ ਨਾਮ ਆ? ਓਕੇ, ਤੇ ਇਹਦੀ ਡਿਮਾਂਡ ਕੀ ਹੈ ਸੱਜਣਾ?
ਕਹਿੰਦੇ ਤਾਂ ਚਾਰ ਤੀਹਾਂ, 4.25 ਦਾ ਦੇ ਦਾਂਗੇ ਬੱਗੀ।
4.25 ਲੱਖ ਦਾ।
ਹਾਂ
ਲੈ ਮਿੱਤਰੋ, 4.25 ਲੱਖ ਦੇ ਵਿੱਚ ਵੀ ਤੁਹਾਡਾ ਹੋਰ ਮਾਣ ਤਾਣ ਹੋ ਜੂ। ਪਿੰਡ ਫਰਵਾਹੀ ਹੈ, ਬਰਨਾਲੇ ਦੇ ਬਿਲਕੁਲ ਨਾਲ ਲੱਗਦਾ ਨਾ ਬਾਈ।
ਹਾਂ, ਰਿਵਰਸ ਪੀਟੀ ਆ।
ਰਿਵਰਸ ਪੀਟੀਓ ਦੇ ਵਿੱਚ ਹੈ ਇਹ। ਓਕੇ, ਤੇ ਬਾਈ ਜਿਹੜਾ ਇਧਰਲੇ ਪਾਸੇ ਖੜਾ ਅਰਜਨ ਆਪਣੇ ਵਾਲਾ, ਇਹ ਹੈਗਾ 2002 ਮਾਡਲ।
ਇਹ 2002 ਮਾਡਲ ਹੈ।
ਓਕੇ, ਬਾਡੀ ਲਾਈਨ ਦਾ ਬਾਈ ਸਾਰੇ ਓਰੀਜਨਲ ਹੈ ਬਈ?
ਮਾੜਾ ਮੋਟਾ ਜਿਹਾ ਵੱਜਿਆ ਹੋਇਆ ਬਾਡੀ ਲਾਈਨ ਤੇ, ਬਾਕੀ ਰੀਜਨਲ ਹੈ, ਪੰਪ ਪੰਪ ਸਾਰੇ ਰੀਜਨਲ, ਮਾੜੀ ਮੋਟੀ ਟੱਚਿੰਗ ਜੀ ਹੋਈ ਵੀ ਹੈ।
ਅਸੀਂ ਓਕੇ, ਸਾਰਾ ਬਾਕੀ ਓਰੀਜਨਲ ਹੀ ਹੈ।
ਹਾਂ, ਟੈਂਕੀ ਟੂੰਕੀ ਦਾ ਸੋਧਾ ਰੀਜਨਲ ਹੈ, ਮਗਰਾਟ ਮੂਹਰੋਂ ਸਾਰੇ ਰੀਜਨਲ ਨੇ।
ਓਕੇ, 12 ਮਾਡਲ ਹੈ। ਅੱਛਾ, ਮਗਰਾੜ ਵੀ ਸਾਰੇ ਓਰੀਜਨਲ ਨੇ।
ਹਾਂ, ਪਿੱਛੇ ਪੂੰਸਾਂ ਜਿਹੀਆਂ ਤੇ ਹੋਇਆ ਵਾ।
ਓਕੇ, ਆ ਉਰੇ
ਹਾਂ, ਆਹ ਚੀਜ਼ਾਂ ਹੋਈਆਂ ਵਾ।
ਸਾਹ ਚੀਜ਼ਾਂ ਤੇ ਹੋਇਆ ਵਾ।
ਐਂਡ ਇੰਡੀਕੇਟਰ ਚਾਰੇ ਨਾਲ ਦੇ, ਬਟ ਕੋਈ ਜੈਕ ਨਹੀਂ ਬਦਲਿਆ ਵਾ, ਲਾਈਕਾਂ ਲੂੰਕਾਂ ਦੇ ਕਿਸੇ ਪਾਸੇ ਤੋੜ ਭੰਨ ਨਹੀਂ ਹੈਗੀ ਟਰੈਕਟਰ ਦੀ ਜਮੇ। ਟੂਪਾ ਟਾਪਾ ਸਾਰੇ ਰੀਜਨਲ ਨੇ ਬਸ ਉਹਦਾ।
ਤੇ ਬਈ ਮਾਡਲ ਹੈਗਾ ਦੱਸਿਆ 12 ਇਹ 2, ਸੌਰੀ 2002 ਮਾਡਲ ਹੈ।
2002।
ਨੰਬਰ ਇਹਦਾ ਪੰਜਾਬ ਦਾ ਹਨਾ?
ਹਾਂ, ਪੰਜਾਬ ਦਾ। ਚਲਾਈ ਚਲੂਈ ਬਥੇਰੀ ਚੰਗੀ ਹੈ,
ਅੱਛਾ, ਚੱਲ ਚਲਾ ਤਾਂ ਪੂਰਾ ਚੰਗਾ।
ਪੂਰਾ ਵਧੀਆ।
ਤੇ ਬਈ ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਇਹ ਕਹਿੰਦਾ 2.5 ਲੱਖ ਦੇ ਦਾਂਗੇ 2.45 ਦਾ।
ਹਾਂਜੀ, 2.45 ਦਾ। ਧਰਮ ਇੱਧਰੋਂ ਵੀ ਦਿਖਾ ਦੇ ਕਰਾਂ।
ਹਾਂ, ਆ ਪੱਲੇ ਹੈਗੇ ਤੇ ਦੋਨੇ ਸਾਈਡਾਂ ਵਾਲੇ ਲਾਹੇ ਪਏ ਨੇ।
ਆ ਦੇਖੋ।
ਹਾਂ, ਇੱਥੇ ਧੋਣ ਵਾਲੇ ਦੀ ਪਏ ਨੇ ਧਰੇ।
ਅੱਛਾ, ਇਹ ਤਾਂ ਧੋਣ ਵਾਲੇ ਦੀ ਪਿਆ, ਤੁਮ ਪਾਣੀ ਪੂਣੀ ਮਰਵਾਇਆ ਹੋਊ।
ਹਾਂ,
ਓਕੇ, 2,45,000 ਦਾ ਬਣੂ ਬਈ ਹਨਾ?
45,000 ਦਾ ਹੈਗਾ। ਬਾਡੀ ਬੁੱਡੀ ਆ ਸਾਰੀ ਰੀਜਨਲ ਆ, ਲੈਫਟ ਪੰਪ ਜਿਹੇ ਹੋਏ ਪਏ ਨੇ, ਇੱਥੇ ਫੈਂਡਰ ਜਿਹੇ ਤੇ ਵੱਜਿਆ ਹੋਇਆ। ਹਾਂ, ਮਾੜੀ ਮੋਟੀ ਟੱਚਿੰਗ ਫਚਿੰਗ ਜੀ ਹੋਈ ਵੀ ਹੈ।
ਇੱਥੇ ਵੱਜਿਆ ਹੋਊ ਰੰਗ, ਇੱਥੇ ਵੱਜਿਆ ਹੋਇਆ। ਹਾਂ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਬਈ। ਟਾਇਰ ਕਿੰਨੇ ਕੁ ਹੋਣੇ ਇਹਦੇ ਤਰ੍ਹਾਂ?
ਹਾਂ, ਹੈਗੇ 65-70 ਪੈਸੇ।
65-70 ਪੈਸੇ ਚੌਕੜਾ ਟਾਇਰਾਂ ਦਾ ਪਿਆ।
ਮੂਹਰਲੇ ਰੈਂਬੋ ਹੋਏ ਨੇ, ਪਹਿਲੇ ਰੀਜਨਲ ਨੇ।
ਅੱਛਾ, ਪਿਛਲੇ ਰਿਮ ਓਰੀਜਨਲ ਨੇ। ਠੀਕ ਹੈ। ਤੇ ਬਈ ਮੈਨੂੰ ਇਹ ਦੱਸਿਓ, ਇਹ ਪਿੰਡ ਫਰਵਾਹੀ ਹੈ, ਬਰਨਾਲੇ ਦੇ ਨਾਲ ਪੈਂਦਾ ਨਾ ਇਹ? ਤੇ ਗੁਰਲਾਲ ਤੁਹਾਡਾ ਮੋਬਾਈਲ ਨੰਬਰ ਬੋਲਿਓ ਬਈ।
ਹਾਂ ਜੀ ਹਾਂ। 99152 75331।
ਹਾਂਜੀ, 9915275331 ਮਿੱਤਰੋ ਬਾਈ ਦਾ ਨੰਬਰ ਹੈ। ਜੇ ਕਿਸੇ ਸੱਜਣ ਨੇ ਇਹ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਲੈਣਾ ਹੈ, ਜਾਂ ਕਈ ਵਾਰ ਤੁਹਾਡੇ ਕੋਲੇ ਕੋਈ ਟਰੈਕਟਰ ਹੁੰਦਾ, ਤੁਸੀਂ ਕਹੋਗੇ ਵੀ ਅਸੀਂ ਐਡਜਸਟਮੈਂਟ ਕਰਨੀ ਹੈ, ਤਾਂ ਉਹ ਵੀ ਬਾਈ ਹੋਰੀ ਕਰ ਲੈਂਦੇ ਆ।
ਹਾਂ ਹਾਂ, ਵਿੱਚ ਵੀ ਕੱਟਿਆ ਜਾਊ। ਹਾਂ, ਹਾਂਜੀ ਹਾਂ,
ਲਗਭਗ 12 ਕ ਮਾਡਲ ਤੋਂ ਉੱਪਰ ਹਰੇਕ ਟਰੈਕਟਰ ਦੇ ਉੱਪਰ ਲੋਨ ਵੀ ਕਰਵਾ ਦਿੰਦੇ ਆ ਨਾ।
ਉਹ ਲੋਨ ਹੋ ਜਾਊਗਾ। ਹਾਂ।
ਕਰੋ ਸੰਪਰਕ ਸੱਜਣੋ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣੇ ਆ ਤਾਂ ਲਾ ਲਓ ਫੋਨ ਫਟਾਫਟ।